ਦਿਸੂਗੀ।
ਹਾਂਜੀ, ਜ਼ਰੂਰ ਦਿਸੋਗੇ। ਆ ਦੇਖ।
ਆਹ ਸੀ ਲੈ, ਆਹ ਜਦੋਂ ਟਾਰਚ ਮਾਰਦੇ ਆ ਪ੍ਰੀਤ, ਉਦੋਂ ਦਿਸਦੀ ਆ।
ਹਾਂਜੀ।
ਇਹਦੇ ਵਿੱਚ ਵੀ ਬਾਈ ਕੁਆਲਟੀਆਂ ਹੁੰਦੀਆਂ।
ਹਾਂ
ਸੱਜਣੋ, ਤੁਹਾਡੇ ਮਕਾਨਾਂ ਦੀ ਨਾ ਬਹੁਤ ਚੰਗੀਆਂ ਕੰਪਨੀਆਂ ਬਹੁਤ ਜ਼ਿਆਦਾ ਫਿਕਰ ਕਰਨ ਲੱਗ ਗਈਆਂ, ਕੁਆਲਿਟੀ ਲੈ ਕੇ ਆਉਣ ਲੱਗ ਗਈਆਂ। ਹੁਣ ਚੰਗੀਆਂ ਕੰਪਨੀਆਂ ਨੇ ਉਹ ਚਾਦਰਾਂ ਲੈ ਆਂਦੀਆਂ ਤੁਹਾਡੇ ਮਕਾਨਾਂ ਵਾਸਤੇ ਜਿਹੜੀਆਂ ਪਹਿਲਾਂ ਉਹ ਆਪਣੀਆਂ ਬਹੁਤ ਕੀਮਤੀ ਗੱਡੀਆਂ ਦੇ ਵਿੱਚ ਲਾਉਂਦੀਆਂ ਸੀ। ਉਹੀ ਚਾਦਰਾਂ ਤੁਹਾਡੀ ਮਤਲਬ ਗੱਡੀ ਦੇ ਵਿੱਚ ਜਿਹੜੀ ਲੱਗਦੀ ਹੁੰਦੀ ਸੀ, ਜਿਹੜੀਆਂ ਗੱਡੀਆਂ ਚਿਰ ਚਿਰ ਗਲਦੀਆਂ ਹੀ ਨਹੀਂ ਸੀ ਟਾਟਾ ਦੀਆਂ, ਉਹ ਚਾਦਰਾਂ ਆਉਣ ਲੱਗ ਗਈਆਂ। ਆਪਣੇ ਨਾਲ ਅਬੇ ਆ। ਅੱਜ ਆਪਾਂ ਇਹ ਚਾਦਰ ਦੀ ਪਹਿਚਾਣ ਕਿਵੇਂ ਆ? ਦੇਖਣ ਨੂੰ ਇੱਕ ਸਿੰਪਲ ਜੀ ਚਾਦਰ ਲੱਗਦੀ ਹੈ ਜਿਹੜੀ ਕੋਈ ਵੀ ਚਾਦਰ ਹੋਵੇ, ਇਹਦੀ ਪਹਿਚਾਣ ਕੀ ਆ? ਕੋਈ ਵੀ ਬੰਦਾ ਇਹਦੀ ਪਹਿਚਾਣ ਕਿਵੇਂ ਕਰ ਸਕਦਾ? ਆਪਾਂ ਪਹੁੰਚੇ ਸ਼੍ਰੀ ਰਾਮ ਵਾਲਿਆਂ ਦੇ, ਆਪਾਂ ਸਰਸੇ ਦੇ ਵਿੱਚ ਆ ਤੇ ਬਹੁਤ ਪੁਰਾਣਾ ਕੰਮ ਕਰਦੇ ਆ ਚੁਗਾਠਾਂ ਦਾ, ਜਿੱਥੇ ਇਹ ਪੂਰੇ ਇੰਡੀਆ ਦੇ ਵਿੱਚ ਚੁਗਾਠਾਂ ਸਪਲਾਈ ਕਰਦੇ, ਜੇ ਕੋਈ ਵੀ ਬੰਦਾ ਆਰਡਰ ਦੇਵੇ ਸਪਲਾਈ ਕਰਦੇ ਆ। ਆਪਾਂ ਸਾਰਿਆਂ ਨੂੰ ਪਹਿਲਾਂ ਬਾਈ ਤੋਂ ਨਾ ਪਹਿਚਾਣ ਸਿੱਖਦੇ ਆ। ਅਬੇ ਉਹੀ ਚੁਗਾਠਾਂ ਆ ਗਈਆਂ ਜਿਹੜੀਆਂ ਮਤਲਬ ਕੰਪਨੀਆਂ ਪਹਿਲਾਂ ਗੱਡੀਆਂ ਦੇ ਵਿੱਚ ਲਾਉਂਦੀਆਂ ਸੀ।
ਹਾਂਜੀ, ਇਹ ਉਹੀ ਚਾਦਰ ਹੈ ਜਿਹੜੀ ਟਾਟਾ ਕੰਪਨੀ ਇਕੱਲੀ ਮੈਨੂਫੈਕਚਰਿੰਗ ਕਰਦੀ ਹੈ ਇਹਨੂੰ।
ਜੀ ਜੀ।
ਇਹਦਾ ਪ੍ਰੋਡਕਟ ਦਾ ਨਾਮ ਹੁੰਦਾ ਟਾਟਾ ਗੈਲਵੈਨੋ, ਜਿਹਨੂੰ।
ਯਾਰ ਮੈਂ ਇੱਕ ਗੱਲ ਆ ਵੀ ਦੇਖਣ ਨੂੰ ਹੁਣ ਇਹਦੇ ਪਿੱਛੇ ਨਾ ਅੱਗੇ ਨਾ ਯਾਰ ਕਿਸੇ ਥਾਂ ਵੀ ਕੋਈ ਮੋਹਰ ਨਹੀਂ ਲੱਗੀ ਹੋਈ, ਕੋਈ ਪਤਾ ਨਹੀਂ ਲੱਗਦਾ ਵੀ ਇਹ ਵੀ, ਮੈਨੂੰ ਤਾਂ ਐਂ ਲੱਗਦਾ ਵੀ ਸਿੰਪਲ ਜੀ ਚਾਦਰ ਆ, ਕੋਈ ਵੀ ਬੰਦਾ ਕਹਿ ਦੂਗਾ ਟਾਟਾ ਦੀ ਆ।
ਨਹੀਂ, ਇਹ 'ਚ ਸਟੈਂਪ ਹੁੰਦੀ ਹੈ ਟਾਟਾ ਦੀ, ਟਾਟਾ ਗੈਲਵੈਨੋ ਦੀ।
ਦਿਸਦੀ ਤਾਂ ਹੈ ਨਹੀਂ ਕਿ ਕਿਤੇ।
ਇਹਦੀ ਸਟੈਂਪ ਜਿਹੜੀ ਟੋਰਚ ਹੁੰਦੀ ਹੈ, ਕੰਪਨੀ ਜਿਹੜੀ ਮੈਨੂਫੈਕਚਰਿੰਗ ਦਿੰਦੀ ਹੈ, ਨਾਲ ਟੋਰਚ ਦਿੰਦੀ ਹੈ ਇੱਕ, ਸਿਰਫ ਕੱਲੀ ਇਹ ਟੋਰਚ ਦੇ ਨਾਲ।
ਆਹ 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 ਟਾਰਚ ਦਿੰਦੀ ਆ,
ਇਹ ਤੁਸੀਂ ਜਗਾਓ ਤੇ ਇੱਥੇ ਮਾਰੋ, ਤੁਹਾਨੂੰ ਸਟੈਂਪ ਦਿਖ ਜੂਗੀ ਇਹਦੇ।
ਇੱਥੇ ਕੁਝ ਨਹੀਂ ਦਿਸਦਾ, ਜਦੋਂ ਮੈਂ ਟਾਰਚ ਮਾਰੂੰਗਾ ਦਿਸੂਗੀ।
ਹਾਂ। ਹਾਂਜੀ, ਜ਼ਰੂਰ ਦਿਸੂਗੀ। ਆ ਦੇਖ।
ਆਹ ਸੀ ਲੈ, ਆਹ ਜਦੋਂ ਟਾਰਚ ਮਾਰਦੇ ਆ ਪ੍ਰੀਤ, ਉਦੋਂ ਦਿਸਦੀ ਆ।
ਹਾਂਜੀ।
ਇਹਦੇ ਵਿੱਚ ਵੀ ਬਾਈ ਕੁਆਲਟੀਆਂ ਹੁੰਦੀਆਂ।
ਹਾਂਜੀ, ਇਹਦੇ ਵਿੱਚ ਆਹ ਕੁਆਲਿਟੀ ਹੁੰਦੀ ਹੈ।
ਇਹ ਕਿੱਥੇ ਲਿਖਿਆ ਟਾਟਾ ਸਟੀਲ? ਆਹ ਟਾਟਾ ਸਟੀਲ ਆਹ ਆਹ ਜਿਹੜਾ ਫਰੇਮ 'ਚ ਆ ਗਿਆ, ਇਹ ਟਾਟਾ ਸਟੀਲ ਲਿਖਿਆ ਹੋਇਆ।
ਆਹ ਟਾਟਾ ਸਟੀਲ ਆ ਗਿਆ। ਹਾਂਜੀ, ਹਾਂ, ਆਹ ਇਹਦਾ ਪ੍ਰੋਡਕਟ ਕੋਡ ਆ ਗਿਆ ਜਿਹੜਾ ਗੈਲਵੈਨੋ ਹੁੰਦਾ ਹੈ।
ਅੱਛਾ, ਆ ਇਹਦਾ ਇਹਦਾ ਆਹ ਦਾ ਪ੍ਰੋਡਕਟ ਕੋਡ ਆ ਜੀ, ਤੇ ਮੈਂ ਆ ਬੈਟਰੀ ਮਾਰ ਰਿਹਾ ਬਾਰ-ਬਾਰ।
ਹਾਂਜੀ।
ਠੀਕ ਆ।
ਤੇ ਜਿਹੜੀ ਮਾਰਕੀਟ 'ਚ ਚਾਦਰ ਚੱਲਦੀ ਹੈ, ਉਹ ਆਪਣੀ ਅੱਸੀ ਜੀ ਐਸ ਐਮ ਦੀ ਚੱਲਦੀ ਹੈ, ਤੇ ਇਹ ਤੁਹਾਨੂੰ ਦੋ ਸੌ ਪਚੱਤਰ ਜੀ ਐਸ ਐਮ 'ਚ ਮਿਲੂਗੀ, ਜਿਹੜੇ 'ਚ ਜਿਹੜੀ ਜਿੰਕ ਦੀ ਮਾਤਰਾ ਹੁੰਦੀ ਹੈ, ਮੇਨ ਜੰਗ ਲੱਗਣ ਤੋਂ ਹਰ ਚੀਜ਼ ਨੂੰ ਉਹੀ ਰੋਕਦੀ ਹੈ।
ਅੱਛਾ ਜੀ, ਅੱਛਾ
ਹਾਂਜੀ, ਉਹ ਮਾਰਕੀਟ 'ਚ ਜਿਹੜੀ ਤੁਹਾਨੂੰ ਮਿਲੂਗੀ ਅੱਸੀ ਜੀ ਐਸ ਐਮ ਹੁੰਦੀ ਹੈ, ਤੇ ਆਹ ਦੋ ਸੌ ਪਚੱਤਰ ਜੀ ਐਸ ਐਮ ਹੁੰਦੀ ਹੈ।
ਅੱਛਾ, ਅੱਸੀ ਮਤਲਬ ਅੱਠ ਤੀਆ ਚੌਵੀ, ਇਹ ਤਿੰਨ ਗੁਣਾ ਜ਼ਿਆਦਾ ਜੀ ਐਸ ਐਮ ਹੈ ਇਹਦੇ ਵਿੱਚ ਆਮ ਨਾਲੋਂ, ਤਿੰਨ ਗੁਣਾ ਤੋਂ ਵੀ ਜ਼ਿਆਦਾ।
ਹਾਂਜੀ, ਹਾਂ, ਤਿੰਨ ਗੁਣਾ ਤੋਂ ਜ਼ਿਆਦਾ ਹੁੰਦੀ ਹੈ ਇਹ ਜੀ ਐਸ ਐਮ। ਇਹ ਸ਼ੀਟ ਨੂੰ ਬੋਲਦੇ ਆਪਾਂ ਜੀ ਪੀ ਐਸ ਪੀ ਸ਼ੀਟ।
ਅੱਛਾ, ਵੀ ਮਤਲਬ ਆਮ ਬੰਦਾ ਜੇ ਦਸ ਸਾਲ ਦੀ ਪੰਦਰਾਂ ਸਾਲ ਦੀ ਗਾਰੰਟੀ ਦਿੰਦਾ ਤਾਂ ਫਿਰ ਇਹ ਇਹ ਇਹਦਾ ਇਹ ਤਾਂ ਇਸ ਤੋਂ ਜ਼ਿਆਦਾ ਲਾਈਫ ਚਲੀ ਜਾਂਦੀ ਹੋਊਗੀ
ਇਹਦਾ ਤਾਂ ਬਹੁਤ ਜ਼ਿਆਦਾ ਲਾਈਫ ਹੁੰਦੀ ਹੈ, ਅਸੀਂ ਇਹਦੀ ਸੱਤਰ ਸਾਲ ਦੀ ਗਾਰੰਟੀ ਦਿੰਦੇ ਆ ਤੁਹਾਨੂੰ।
ਇਹਦੀ।
ਹਾਂਜੀ।
ਸੱਤਰ ਸਾਲ ਤਿੰਨ ਪੀੜ੍ਹੀਆਂ ਦੋ ਲੰਘ ਜਾਂਦੀਆਂ ਬੰਦੇ ਦੀਆਂ।
ਹਾਂ, ਫਿਰ ਕੀ ਹੈ, ਜਿਹੜੀ ਓਰੀਜਨਲ ਚੀਜ਼ ਹੈ ਓਰੀਜਨਲ ਰਹੂਗੀ।
ਵਾਹ। ਤੇ ਇਹਦੇ ਵਿੱਚ ਬਾਈ ਕੱਲਾ ਫਿਰ ਤੁਸੀਂ ਟਾਟਾ 'ਚ ਹੀ ਕੰਮ ਕਰਦੇ ਆ ਜਾਂ ਟਾਟਾ ਤੋਂ ਇਲਾਵਾ ਵੀ ਕੰਮ ਕਰਦੇ ਆ?
ਨਾ, ਟਾਟਾ ਤੋਂ ਇਲਾਵਾ ਆਪਣੇ ਕੋਲੇ ਦੋ ਤਿੰਨ ਪ੍ਰੋਡਕਟ ਹੋਰ ਹੈਗੇ, ਜਿਵੇਂ ਇੱਕ ਨਿਗਾਟਾ ਦਾ ਆਪਣੇ ਕੋਲੇ, ਉਹ ਵੀ ਹੈ, ਇੱਕ ਜੀ ਐਸ ਡਬਲਿਊ ਦਾ ਹੈ।
ਹਾਂਜੀ। ਹੂੰ
ਜਿਵੇਂ ਆਪਾਂ ਮਾਰਕੀਟ 'ਚ ਦੇਖਦੇ ਹਾਂ ਜੀ ਐਸ ਡਬਲਿਊ ਹੁੰਦੀ ਹੈ, ਇਹ ਜੀ ਐਸ ਡਬਲਿਊ ਦਾ ਪ੍ਰੋਡਕਟ ਹੈ।
ਜੀ ਜੀ।
ਇਹ 'ਚ ਇਕੱਲੀ ਅੱਸੀ ਜੀ ਐਸ ਐਮ ਹੁੰਦੀ ਹੈ।
ਅੱਛਾ, ਇਹਦੇ 'ਚ ਅੱਸੀ ਹੁੰਦੀ ਹੈ, ਇਹਦੇ 'ਚ ਦੋ ਸੌ ਪਝੱਤਰ ਹੈ।
ਇਹ ਇਕੱਲੀ ਜਿਹੜੀ ਆਹ ਚਾਦਰ ਹੈਗੀ ਟਾਟਾ ਗੈਲਵੈਨੋ ਜੀਪੀਐਸਪੀ ਸ਼ੀਟ ਬੋਲਦੇ ਆ, ਇਕੱਲੀ ਇਹ 'ਚ ਤੁਹਾਨੂੰ ਦੋ ਸੌ ਪਚੱਤਰ ਜੀ ਐਸ ਐਮ ਮਿਲੂਗੀ।
ਹੂੰ
ਬਾਕੀ ਜਿਹੜੀ ਵੀ ਚਾਦਰਾਂ ਹੁੰਦੀ ਹੈ, ਸਾਰੀਆਂ 'ਚ ਅੱਸੀ ਜੀ ਐਸ ਐਮ ਹੁੰਦੀ ਹੈ।
ਇਹਦੇ 'ਚ ਵੀ ਅੱਸੀ ਆ।
ਇਹ ਤੇ ਵੀ ਬਕਾਇਦਾ ਇਹ ਉੱਤੇ ਸਟੈਂਪ ਤੇ ਲਿਖਿਆ ਹੁੰਦਾ, ਜਿਵੇਂ ਆ ਇਹ ਤੇ ਲਿਖਿਆ ਹੋਇਆ, ਤੁਸੀਂ ਦੇਖੋ ਜ਼ੂਮ ਕਰਕੇ, ਅੱਸੀ ਜੀ ਐਸ ਐਮ ਲਿਖਿਆ।
ਹੂੰ
ਆਹ ਵੀ ਟਾਟਾ ਦੀ ਹੈ।
ਅੱਛਾ, ਇਹ ਟਾਟਾ ਦੀ ਅੱਸੀ ਵਾਲੀ ਆ, ਆਹ ਦੋ ਸੌ ਪਝੱਤਰ ਵਾਲੀ ਆ।
ਇਹ ਆਹ ਟਾਟਾ ਦੀ ਗੈਲਵੈਨੋ ਆ ਗਈ, ਜਿਹਨੂੰ ਆਪਾਂ ਗੈਲਵੈਨੋ ਸ਼ੀਟ ਬੋਲਦੇ ਹਾਂ, ਜੀਪੀਐਸਪੀ ਸ਼ੀਟ।
ਇਹ ਇਹ ਤਾਂ ਤਿੰਨ ਵੇਰੀਏਸ਼ਨ ਆ ਗਈਆਂ, ਚੌਥੀ ਕੋਈ ਹੋਰ ਵੇਰੀਏਸ਼ਨ ਹੈਗੀ ਆ ਤੁਹਾਡੇ ਕੋਲ?
ਚੌਥੀ ਆਪਣੇ ਕੋਲ ਇੱਕ ਨਿਗਾਟਾ ਦੀ ਹੈ।
ਅੱਛਾ ਜੀ, ਉਹ ਉਹ ਸਸਤੀ ਆ?
ਹਾਂਜੀ। ਨਾ, ਉਹ ਮਤਲਬ ਇਹ ਤਾਂ ਥੋੜ੍ਹੀ ਜਿਹੀ ਮਹਿੰਗੀ ਹੈ ਜਾਪਾਨੀ ਤੋਂ।
ਅੱਛਾ, ਇਹਦੇ ਤੋਂ ਮਹਿੰਗੀ ਆ, ਇਹਦੇ ਤੋਂ ਸਸਤੀ ਆ।
ਹਾਂ, ਇਹ ਤਾਂ ਸਸਤੀ ਹੈ, ਇਹ ਤਾਂ ਸਾਰੀ ਸਸਤੀ ਹੈ।
ਆਹ ਸਭ ਤੋਂ ਟੌਪ ਆ।
ਹਾਂਜੀ, ਆਹ ਸਭ ਤੋਂ ਟੋਪ ਹੈਗੀ।
ਇਹ ਇਹ ਫਿਰ ਦਿੰਨੇ ਕਿਵੇਂ ਆਪਾਂ? ਤੋਲ ਕੇ ਦਿੰਨੇ ਆ ਕਿ ਮਿਣ ਕੇ ਦਿੰਨੇ ਆ, ਕਿਵੇਂ ਦਿੰਨੇ ਆ?
ਇਹ ਆਪਾਂ ਦੋਨੋਂ ਆਪਸ਼ਨ ਰੱਖੇ ਹੈ।
ਹੂੰ ਹੂੰ
ਕਈ ਬੰਦਿਆਂ ਨੂੰ ਫੁੱਟ 'ਚ ਚਾਹੀਦੀ ਹੈ, ਕਈਆਂ ਨੂੰ ਤੋਲ ਕੇ ਚਾਹੀਦੀ ਹੈ। ਆਪਾਂ ਦੋਨੋਂ ਆਪਸ਼ਨ ਰੱਖੇ ਹੈ। ਤੋਲ ਕੇ ਆਪਣੇ ਕੋਲੇ ਆਇਆ ਵੀ ਜਿਵੇਂ ਕਿਸੇ ਦਾ ਦੂਰ ਦਾ ਆਰਡਰ ਹੈ, ਉਹਨੇ ਆਪਾਂ ਨੂੰ ਸਾਈਜ਼ ਲਿਖਵਾਤਾ ਵੀ ਜੇ ਉਹ ਬੰਦਾ ਨਾ ਆ ਸਕੇ ਤਾਂ ਆਪਾਂ ਪ੍ਰੋਪਰ ਇੱਕ ਵੀਡੀਓ ਕਾਲ ਕਰਾਂਗੇ ਉਹਨਾਂ ਨੂੰ, ਉਹ ਤੇ ਸਾਰਾ ਤੁਲਦਾ ਦਿਖਾਵਾਂਗੇ ਮਾਲ, ਪਰ ਪੀਸ ਤੇ ਵਜਨ ਲਿਖਾਂਗੇ ਤੇ ਵੀਡੀਓ ਕਾਲ ਤੇ ਵੇਟ ਕਰਾ ਦਾਂਗੇ।
ਹੂੰ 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 ਤੇ ਯਾਰ ਇਹਦੇ ਤੇ ਰੰਗ ਹੋ ਜੂ? ਇਹ ਤੇ ਰੰਗ ਨਹੀਂ ਹੋਣਾ
ਨਾ, ਇਹ ਤੇ ਤਾਂ ਰੰਗ ਦੀ ਬਹੁਤ ਸ਼ਾਈਨਿੰਗ ਆਊਗੀ।
ਕਿਉਂਕਿ ਇਹਦੇ 'ਚ ਜਸਮ ਦੀ ਮਾਤਰਾ ਜ਼ਿਆਦਾ।
ਇਹ ਤੇ ਜਿਹੜੇ ਜੀ ਜੀਐਸਐਮ ਦੀ ਮਾਤਰਾ ਜ਼ਿਆਦਾ ਹੈਗੀ, ਜਿਹੜੇ ਮਾਰਕੀਟ 'ਚ ਕਲਰ ਦਿੰਦੇ ਆ, ਉਹ ਸਿੰਪਲ ਪ੍ਰਾਈਮਰ ਕਰਕੇ ਦਿੰਦੇ ਆ।
ਹਾਂ
ਜਿਹੜਾ ਆਪਾਂ ਕਲਰ ਕਰਕੇ ਦੇਵਾਂਗੇ, ਉਹ ਅਪੋਕਸੀ ਦੀ ਲੇਅਰ ਬੋਲਦੇ ਆ ਉਹਨੂੰ।
ਹੂੰ ਉਹ ਪੱਠੀ ਵਾਲਾ ਪੇਂਟ।
ਨਾ, ਪੱਟੀ ਪੇਂਟ ਤੋਂ ਅੱਡ ਹੁੰਦਾ ਹੈ ਉਹ ਅਪੋਕਸੀ, ਜਿਹੜਾ ਪੱਟੀ ਪੇਂਟ ਤੋਂ ਵੀ ਦੋ ਗੁਣਾ ਜ਼ਿਆਦਾ ਮਹਿੰਗਾ ਪੈਂਦਾ ਹੈ। ਉਹ ਤੋਂ ਇੱਕ ਪਰਤ ਬਣ ਜਾਂਦੀ ਹੈ ਚਾਦਰ ਦੇ ਉੱਤੇ ਹੋਰ, ਜਿਸ 'ਚ ਨਾ ਤਾਂ ਪਾਣੀ ਜਾਵੇ, ਨਾ ਜੰਗ ਦੀ ਕੋਈ ਦਿੱਕਤ।
ਅੱਛਾ। ਹੂੰ ਹੂੰ ਅੱਛਾ, ਮਤਲਬ ਇਹ ਲੈਮੀਨੇਸ਼ਨ ਹੋ ਜਾਊਗਾ।
ਹਾਂ, ਤੇ ਬਾਅਦ 'ਚ ਆਪਾਂ ਪ੍ਰੋਪਰ ਜਿਹੜਾ ਲੈਮੀਨੇਸ਼ਨ ਹੁੰਦਾ ਹੈ, ਇੱਕ ਤਾਂ ਲੋਕ ਕਰਕੇ ਦਿੰਦੇ ਲੈਮੀਨੇਸ਼ਨ ਜਿਹੜਾ ਰੋਲਰ ਲੈਮੀਨੇਸ਼ਨ ਹੁੰਦਾ ਹੈ, ਆਪਾਂ ਜਿਹੜਾ ਚਿਪਕਣਾ ਲੈਮੀਨੇਸ਼ਨ ਹੁੰਦਾ ਪ੍ਰੋਪਰ ਉਹ ਕਰਕੇ ਦੇਵਾਂਗੇ।
ਹੂੰ ਹੂੰ
ਤੁਸੀਂ ਮਕਾਨ ਬਣਾ ਲਿਆ, ਕੱਲ੍ਹ ਨੂੰ ਸੀਮੈਂਟ ਮਸਾਲਾ ਕੁਛ ਵੀ ਲੱਗੇ, ਜਦੋਂ ਤੁਸੀਂ ਲਾਸਟ 'ਚ ਫਿਨਿਸ਼ਿੰਗ ਕਰੋਗੇ ਤੇ ਤੁਸੀਂ ਉਹ ਲੈਮੀਨੇਸ਼ਨ ਪੱਟਣਾ ਹੈ ਤੇ ਬਿਲਕੁਲ ਜਿਹੜੀ ਚੁਗਾਠ ਅਸੀਂ ਦੇਵਾਂਗੇ ਤੁਹਾਨੂੰ ਤਿਆਰ ਕਰਕੇ, ਸੇਮ ਉਹ ਜਿਹੀ ਨਿਕਲੂਗੀ।
ਹੂੰ ਅੱਛਾ। ਹੂੰ ਅੱਛਾ, ਤੁਸੀਂ ਇਹਦੇ ਨਾਲ ਉੱਪਰ ਇਹਨੂੰ ਲੈਮੀਨੇਸ਼ਨ ਕਰਕੇ ਦੇ ਦੇਣਾ ਤੇ ਅਗਲੇ ਨੇ ਉਵੇਂ ਹੀ ਲਾ ਦੇਣੀਆਂ, ਉਸ ਤੋਂ ਬਾਅਦ ਉਹਦੇ ਉੱਪਰੋਂ ਕਾਗਜ਼ ਲਾ ਦੇਣੇ ਆ।
ਇਹ ਆਪਾਂ ਹਾਂ ਉੱਤੋਂ ਕਾਗਜ਼ ਲਾ ਦੇਣਾ ਹੈ। ਸੇਮ ਜਿਹੜਾ ਅਸੀਂ ਪੇਂਟ ਕਰਕੇ ਦੇਵਾਂਗੇ ਉਹ ਪੇਂਟ ਹੋਊਗਾ। ਪੇਂਟ ਦੇ ਆਪਸ਼ਨ ਆਪਣੇ ਕੋਲ ਚਾਰ ਰਹਿਣੇ ਹੈ।
ਜੀ।
ਇੱਕ ਕਾਫੀ ਕਲਰ ਰਹਿਣਾ, ਇੱਕ ਵਾਈਟ ਰਹਿਣਾ, ਇੱਕ ਗ੍ਰੇ ਰਹਿਣਾ, ਇੱਕ ਗ੍ਰੀਨ ਰਹਿਣਾ।
ਇੱਕ ਯਾਰ ਮੈਨੂੰ ਹੋਰ ਦੱਸ ਆ ਵੀ ਪ੍ਰੋਬਲਮ ਪਤਾ ਕਿੱਥੇ ਆਉਂਦੀ ਆ? ਬਹੁਤ ਲੋਕ ਚਗਾਠਾਂ ਬਣਾ ਲੈਂਦੇ ਆ, ਚਗਾਠਾਂ 'ਚ ਇੱਕ ਹੋਰ ਸਮੱਸਿਆ ਆਉਂਦੀ ਆ।
ਹਾਂ ਹਾਂ ਹਾਂਜੀ
ਜਦੋਂ ਚਗਾਠਾਂ ਲੱਗ ਜਾਂਦੀਆਂ ਉਦੋਂ ਤੱਕ ਤਾਂ ਨਹੀਂ ਕੋਈ ਬੰਦੇ ਨੂੰ ਪਤਾ ਲੱਗਦਾ, ਜਦੋਂ ਮਿਸਤਰੀ ਲੱਗਦਾ ਤਾਂ ਮਿਸਤਰੀ ਲੱਗਦਾ ਤੇ ਉਹ ਗੇਟ ਹੀ ਨਹੀਂ ਪੂਰੇ ਆਉਂਦੇ।
ਹਾਂ ਹਾਂ ਉਹ ਗੇਟ ਐਂ ਪੂਰੇ ਨਹੀਂ ਹੁੰਦੇ ਨਾ, ਉਹ ਜਿਹੜੇ ਕਈ ਚੌਗਾਠਾਂ ਬਣਾਉਂਦੇ ਆ, ਹੁਣ ਉਹ ਲੋਕਲ ਮਸ਼ੀਨਾਂ 'ਤੇ ਬਣਦੀ ਹੈ, ਛੋਟੀ ਮਸ਼ੀਨਾਂ ਹੁੰਦੀ ਹੈ।
ਹੂੰ
ਉਹ 'ਤੇ ਜਿਹੜਾ ਚੌਗਾਠਾਂ ਦਾ ਕੰਮ ਹੁੰਦਾ ਸਾਰਾ ਪ੍ਰੋਪਰ, ਇੱਕ ਤਾਂ ਕਟਿੰਗ ਹੋਣੀ ਚਾਹੀਦੀ ਜਿਹੜੀ ਐਮ ਐਮ 'ਚ, ਅਤੇ ਜਿਹੜਾ ਪਦਾਮ ਹੁੰਦਾ ਜਿਵੇਂ ਆਪਾਂ ਬੋਲਦਾ ਵੀ ਪੈਂਤੀ ਐਮ ਐਮ ਹੈ, ਉਹ ਪੈਂਤੀ ਹੋਣਾ ਚਾਹੀਦਾ।
ਹੂੰ ਹੂੰ
ਉਹਦੇ ਵਾਸਤੇ ਮੇਨ ਜ਼ਰੂਰੀ ਹੁੰਦੀ ਹੈ ਸੀ ਐਨ ਸੀ ਮਸ਼ੀਨ, ਜਿਹਨੂੰ ਆਪਾਂ C N C press bending machine ਬੋਲਦੇ ਹਾਂ।
ਹੂੰ ਹੂੰ
ਆਪਣੇ ਕੋਲ ਉਹ ਵੀ ਲੱਗੀ ਹੋਈ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ।
ਹੂੰ
ਉਹ 'ਤੇ ਕਿਵੇਂ ਮਾਲ ਮੁੜਦਾ ਹੈ, ਕਿਵੇਂ ਆਪਣੇ ਕੋਲੇ ਕਟਰ 'ਤੇ ਮਾਲ ਐਮ ਐਮ 'ਚ ਕੱਟਦਾ ਹੈ, ਉਹ ਸਾਰੀ ਚੀਜ਼ ਤੁਹਾਨੂੰ ਦਿਖਾਵਾਂਗੇ ਹੁਣ।
ਹੂੰ ਮਤਲਬ ਜਦੋਂ ਇਹ ਬਣੀ ਮਸ਼ੀਨਾਂ ਤੇ ਕੰਪਿਊਟਰਾਈਜ਼ ਤੇ ਹੋਊਗੀ ਤਾਂ ਫਿਰ ਇਹਦੇ 'ਚ ਉਹ ਨਹੀਂ ਕਿ ਉਹ 'ਚ ਫਰਕ ਪੈ ਗਿਆ।
ਦੇਖੋ ਜੀ, ਜਿਵੇਂ ਆਹ ਚੱਦਰ ਹੈ, ਇਹਦਾ ਰੋਲ ਆ ਗਿਆ, ਉਹ ਸੀ ਐਨ ਸੀ ਕੰਪਿਊਟਰ ਹੈ।
ਹੂੰ
ਜਿਵੇਂ ਕਟ ਰਿਹਾ, ਉਹ 'ਚ ਮਾਲ ਕੱਟ ਗਿਆ, ਉਹ 'ਚ ਪ੍ਰੋਪਰ ਐਮ ਐਮ ਤੇ ਮਾਲ ਕਟਿਆ, ਠੀਕ ਹੈ। ਫਿਰ ਉਹ ਐਮ ਐਮ ਦੇ ਹਿਸਾਬ ਨਾਲ ਸੀ ਐਨ ਸੀ ਬੈਂਡਿੰਗ ਮਸ਼ੀਨ ਤੇ ਮਾਲ ਮੁੜਿਆ, ਇੱਕ ਇੱਕ ਚੀਜ਼ ਮੁੜੀ ਹੈ, ਜਿਵੇਂ ਕੀ ਆ ਡੱਬੀ ਹੈ ਪਿੱਛੇ ਦੀ, ਕੀ ਇਹਦਾ ਪਦਾਮ ਹੈ, ਕੀ ਉੱਤੇ ਦੀ ਡੱਬੀ ਹੈ, ਸਾਰਾ ਪ੍ਰੋਪਰ ਮੁੜਿਆ, ਠੀਕ ਹੈ।
ਮੁੜਿਆ।
ਤੇ ਉਹ 'ਚ ਦਿੱਕਤ ਕਿੱਥੋਂ ਆਊਗੀ? ਜਿਹੜਾ ਪੱਲਾ ਲੱਗਣਾ ਹੈ ਉਹ ਤਾਂ ਪਦਾਮ 'ਚ ਲੱਗਣਾ ਹੈ, ਜਦੋਂ ਪਦਾਮ ਹੀ ਪ੍ਰੋਪਰ ਮੁੜਿਆ ਹੋਇਆ ਹੈ ਉਹ 'ਚ ਫਿਰ ਦਿੱਕਤ ਕਿੱਥੇ ਆਊਗੀ? ਉਹ 'ਚ ਦਿੱਕਤ ਇੱਥੇ ਹੁੰਦੀ ਹੈ ਜਿਹੜੀ ਲੋਕਲ ਮਸ਼ੀਨਾਂ ਹੁੰਦੀ ਹੈ ਵੀ ਥੱਲੇ ਦਾ ਪਦਾਮ ਆ ਗਿਆ ਪੈਂਤੀ ਐਮ ਐਮ, ਉੱਤੇ ਆ ਗਿਆ ਸੈਂਤੀ ਐਮ ਐਮ, ਤੇ ਕਿੰਨਾ ਫਰਕ ਆਇਆ ਦੋ ਐਮ ਐਮ ਦਾ, ਤੇ ਦਿੱਕਤ ਤਾਂ ਉੱਥੇ ਹੁੰਦੀ ਹੈ ਨਾ ਫਿਰ ਕੱਲ੍ਹ ਨੂੰ।
ਹੂੰ ਹੂੰ ਉਹਦੇ ਦਰਵਾਜ਼ੇ ਨਹੀਂ ਲੱਗਣੇ।
ਹਾਂ, ਤੇ ਫਿਰ ਦੂਜੀ ਗੱਲ, ਜਿਹੜੇ ਮਾਰਕੀਟ 'ਚ ਮਿਲਦੇ ਹੈ ਉਹ ਕਬਜ਼ੇ ਲਾਉਂਦੇ, ਜਿਵੇਂ ਉਹਨਾਂ ਦੇ ਕਬਜ਼ੇ 'ਚ ਦਿੱਕਤ ਆ ਹੁੰਦੀ ਹੈ, ਉਹ ਕਬਜ਼ੇ ਲਾਉਂਦੇ ਸਿੱਧੇ ਪਿੱਛੇ ਟਿਬਰੀ ਲਾ ਕੇ ਵੈਲਡਿੰਗ ਕਰ ਦਿੰਦੇ ਆ, ਤੇ ਜਿਹੜਾ ਆਪਣਾ ਕਬਜ਼ਾ ਹੁੰਦਾ ਉਹ ਲੋਕ ਹੁੰਦਾ।
ਹੂੰ ਹੂੰ
ਇਹ ਜਿਵੇਂ ਕਬਜ਼ਾ ਆ ਗਿਆ, ਇਹ ਕਟਿੰਗ ਹੋ ਕੇ ਇੱਥੇ ਲੱਗ ਗਿਆ ਕਬਜ਼ਾ, ਠੀਕ ਹੈ। ਕੱਲ੍ਹ ਨੂੰ ਪੱਲਾ ਇਹ 'ਚ ਆ ਗਿਆ ਤੇ ਪੱਲਾ ਬੰਦ ਹੋਊਗਾ ਤਾਂ ਪ੍ਰੋਪਰ ਇੱਕ ਲੈਵਲ 'ਚ ਆ ਜਾਊਗਾ।
ਹੂੰ
ਮੇਨ ਸਭ ਤੋਂ ਵੱਡੀ ਗੱਲ ਆ ਹੁੰਦੀ ਹੈ।
ਹੂੰ ਹੂੰ
ਫਿਰ ਜਿਹੜੇ ਆਪਾਂ ਚਿਟਕਣੀ ਦੀ ਕਟਿੰਗ ਹੈ, ਅਰਲੀ ਦੀ ਕਟਿੰਗ ਹੈ, ਜਿਹੜੀ ਲੋਕ ਦੀ ਕਟਿੰਗ ਹੈ, ਉਹ ਸਾਰੀ ਪ੍ਰੋਪਰ ਆਪਣੇ ਕੋਲੇ ਮਸ਼ੀਨਾਂ ਤੇ ਹੁੰਦੀ ਹੈ ਇੱਕ ਪ੍ਰੋਪਰ ਸਾਈਜ਼ 'ਚ, ਵੀ ਕੱਲ੍ਹ ਨੂੰ ਤੁਸੀਂ ਮਤਲਬ ਲੋਕ ਲਾਉਣਾ ਹੈ, ਚਿਟਕਣੀ ਲਾਉਣੀ ਹੈ, ਅਰਲੀ ਲਾਉਣੀ ਹੈ, ਤੁਹਾਨੂੰ ਕਿਤੇ ਵੀ ਕੋਈ ਸੁਰਾਖ ਨਹੀਂ ਕਰਾਉਣਾ, ਅਸੀਂ ਇੱਕ ਪ੍ਰੋਪਰ ਕਟਿੰਗ ਕਰਕੇ ਦੇਵਾਂਗੇ।
ਹੂੰ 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 ਹੂੰ
ਤੇ ਜਿਹੜਾ ਆਪਾਂ ਕਬਜ਼ਾ ਲਾਉਂਦੇ ਆ, ਇਹਦੇ ਪਿੱਛੇ ਪੱਤੀ ਲੱਗਦੀ ਹੈ, ਜਿਵੇਂ ਇੱਕ ਆ ਪੱਤੀ ਇੱਥੇ ਵੈਲਡ ਹੋ ਗਈ ਤੇ ਆ ਰਬੜ ਦੇ ਨਾਲ ਲੋਕ ਹੋ ਗਈ, ਰਬੜ ਦੇ ਵਿੱਚ ਟਿਬਰੀਆਂ ਹੁੰਦੀ ਹੈ, ਉਹ 'ਚ ਜਾਊਗੀ।
ਜੀ। ਹੂੰ ਹੂੰ ਹੂੰ
ਹੁਣ ਤੁਸੀਂ ਦੱਸੋ ਇਹਨੂੰ ਮਸਾਲਾ ਵੀ ਨਹੀਂ ਲੱਗੂਗਾ ਤੇ ਕੱਲ੍ਹ ਨੂੰ ਕੀ ਦਿੱਕਤ ਆ ਸਕਦੀ ਹੈ? ਇਹਨੂੰ ਕੋਈ ਦਿੱਕਤ ਨਹੀਂ ਆਊਗੀ, ਤੇ ਕਬਜ਼ੇ ਦੀ ਵੀ ਬਹੁਤ ਲਾਈਫ ਹੁੰਦੀ ਹੈ, ਮਤਲਬ ਹੀ ਨਹੀਂ ਜੀ।
ਹੂੰ ਤੇ ਇਹ ਇੱਥੋਂ ਇੱਥੋਂ ਇਹ ਗਲੂਗਾ ਵੀ ਨਹੀਂ।
ਆਪਾਂ ਜਿਹੜਾ ਅਪੋਕਸੀ ਦੀ ਲੇਅਰ ਜਿਹੜਾ ਮੈਂ ਤੁਹਾਨੂੰ ਪੇਂਟ ਦੱਸਿਆ ਹੈ, ਲੋਕੀ ਜਿਵੇਂ ਕਰਕੇ ਦਿੰਦੇ ਇੱਕ ਸਾਈਡ ਬਾਰ-ਬਾਰ, ਆਪਾਂ ਜਿਹੜਾ ਪੇਂਟ ਕਰਕੇ ਦੇਵਾਂਗੇ ਉਹ ਡਬਲ ਸਾਈਡ।
ਹੂੰ ਹੂੰ ਤੇ ਆ ਜਿਹੜੀਆਂ ਆਹ ਲੋਕ ਲੂਕ ਵਾਲੇ, ਇਹ ਵੀ ਸਾਰੇ ਪਾ ਕੇ ਦਿੰਦੇ ਆ।
ਇਹ ਸਾਰਾ ਟੋਟਲੀ ਜਿਹੜੀ ਚੀਜ਼ ਤੁਹਾਨੂੰ ਇੱਥੇ ਦਿਖਾਈ ਉਹ ਸਾਰੀ ਮਿਲੂਗੀ। ਲੋਕ ਦੀ, ਅਰਲੀ ਦੀ, ਚਿਟਕਣੀ, ਜਿਵੇਂ ਤੁਸੀਂ ਕਹੋਗੇ ਵੀ ਸਾਨੂੰ ਇਸ ਚੌਗਾਠ 'ਚ ਲੋਕ ਚਾਹੀਦਾ, ਇਹ 'ਚ ਚਿਟਕਣੀ ਚਾਹੀਦੀ ਹੈ, ਅਰਲੀ ਚਾਹੀਦੀ ਹੈ, ਉਹ ਸਾਰੇ ਸੁਰਾਗ ਤੁਹਾਨੂੰ ਕਰਕੇ ਦੇਵਾਂਗੇ ਅਸੀਂ।
ਮਤਲਬ ਹੂੰ ਸੁਰਾਖ ਕਰਕੇ ਦੇਣਗੇ ਜਾਂ ਪਲਾਸਟਿਕ ਦੇ ਇਹਨਾਂ ਦੇ ਵਿੱਚ ਪਾ ਕੇ ਦੇਣਗੇ?
ਹਾਂ
ਸਭ ਤੋਂ ਵੱਡੀ ਗੱਲ ਇਹ ਆ ਵੀ ਇੱਕੋ ਬੰਦਾ ਤੁਹਾਡੀ ਸਾਰੀ ਸਿਰਦਰਦੀ ਹੱਲ ਕਰ ਰਿਹਾ, ਬਜਟ ਦੀ ਵੀ ਕਰ ਰਿਹਾ, ਵੀ ਜੇ ਕਿਸੇ ਨੇ ਬਜਟ 'ਚ ਜਾਣਾ ਤਾਂ ਚਾਰ ਵੇਰੀਏਸ਼ਨਾਂ ਹੈਗੀਆਂ।
ਹਾਂ, ਚਾਰ ਆਪਣੇ ਕੋਲੇ ਹੈਗੀ, ਬਜਟ 'ਚ ਜਾਣਾ ਹੈ ਉਹ ਵੀ ਮਿਲ ਜੂਗੇ, ਜੇ ਫੁੱਟ 'ਚ ਚਾਹੀਦਾ ਕਿਨੂੰ ਫੁੱਟ 'ਚ ਵੀ ਮਾਲ ਮਿਲੂਗਾ, ਕਿਲੋ 'ਚ ਚਾਹੀਏ ਕਿਲੋ 'ਚ ਵੀ ਮਿਲੂਗਾ।
ਹੂੰ ਤੇ ਕੁਆਂਟੀਟੀ ਦੇ ਵਿੱਚ ਚਾਹੀਦਾ ਵੀ ਮੰਨ ਲਓ ਬੰਦੇ ਨੇ ਕਹਿਤਾ ਕਿ ਜੇ ਹੂੰ
ਤੇ ਇੱਕ ਜੇ ਕਿਨੂੰ ਆਪਣਾ ਡਿਸਟ੍ਰੀਬਿਊਟਰ ਬਣਨਾ ਹੈ ਤੇ ਆਪਾਂ ਉਹ ਕੁਆਂਟੀਟੀ 'ਚ ਜਿਹੜਾ ਮਾਲ ਦੇਵਾਂਗੇ ਉਹ ਮਤਲਬ ਉਹਨਾਂ ਨੂੰ ਉਹਨਾਂ ਰੇਟ ਕਮ ਮਿਲ ਜੂਗਾ, ਵੀ ਵੀ ਅੱਗੇ ਵੀ ਉਹ ਵੀ ਸੇਲ ਕਰ ਸਕੇ ਨਾ।
ਹੂੰ ਤੇ ਅਬੇ ਬਾਈ, ਜੇ ਮੰਨ ਲਓ ਵੀ ਤੁਹਾਡੀ ਤਾਂ ਫੈਕਟਰੀ ਵੱਡੀ ਆ, ਹੁਣ ਇੱਥੇ ਮਾਲ ਬਣਦਾ ਹਨਾ, ਕੋਈ ਬੰਦਾ ਰਾਤੇ ਰਾਤ ਵੀ ਜੇ ਬੰਦਾ ਹਫਤੇ ਦੇ ਵਿੱਚ ਕਵੇ ਆਪਦਾ ਆਰਡਰ ਤਿਆਰ ਕਰਾ ਸਕਦਾ ਬਈ, ਪਰ ਜੇ ਕੋਈ ਬੰਦਾ ਚਾਹਵੇ ਵੀ ਯਾਰ ਮੈਂ ਡਿਸਟ੍ਰੀਬਿਊਟਰ ਬਣਨਾ, ਤੁਹਾਡਾ ਡਿਸਟ੍ਰੀਬਿਊਟਰ ਵੀ ਬਣ ਸਕਦਾ ਵੀ ਉਹਨੂੰ ਮਾਲ ਮਿਲ ਜਾਇਆ ਕਰੂਗਾ?
ਹਾਂਜੀ ਹਾਂਜੀ ਹਾਂਜੀ, ਡਿਸਟ੍ਰੀਬਿਊਟਰ ਹਾਂ ਮਾਲ ਮਿਲ ਜੂਗਾ, ਉਹ ਸਾਡੇ ਨਾਲ ਕੰਟੈਕਟ ਕਰੇ, ਗੱਲ ਕਰੇ ਤੇ ਉਹਨਾਂ ਨੂੰ ਮਾਲ ਮਿਲ ਜੂਗਾ।
ਹੂੰ ਜੇ ਹੁਣ ਮੰਨ ਲਓ ਵੀ ਬਾਈ, ਹੁਣ ਵੀਡੀਓ ਦਾ ਤਾਂ ਇਹ ਨਹੀਂ ਪਤਾ ਕਿੱਥੋਂ ਕੋਈ ਲੋਕ ਦੇਖਣ ਲੱਗ ਜਾਣ ਹਨਾ, ਤਾਂ ਜੇ ਕੋਈ ਬੰਦਾ ਵੀਡੀਓ ਦੇਖਦਾ ਆਪਣੀ ਤੇ ਉਹ ਬੰਦਾ ਕੋਈ ਡੇਢ ਸੌ ਦੋ ਸੌ ਕਿਲੋਮੀਟਰ ਤੋਂ ਤੁਹਾਨੂੰ ਫੋਨ ਕਰ ਦਿੰਦਾ ਕਿ ਯਾਰ ਸਾਨੂੰ ਮਾਲ ਦੇ ਦਿਓ, ਕਿਉਂਕਿ ਸਰਸਾ ਉਧਰੋਂ ਬਾਈ ਚਾਂਸ ਹੁਣ ਪਟਿਆਲੇ ਤੋਂ ਫੋਨ ਆ ਗਿਆ ਜਾਂ ਕਿਤੋਂ ਵੀ ਆ ਗਿਆ ਹਨਾ, ਤਾਂ ਉਹਦੇ ਲਈ ਫਿਰ ਕਿਵੇਂ ਰਹੂਗਾ?
ਹਾਂਜੀ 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 ਹਾਂਜੀ, ਉਹਦੇ ਲਈ ਅਸੀਂ ਜਿਹੜੀ ਇੱਕ ਸਪੈਸ਼ਲ ਫੈਸਿਲਿਟੀ ਰੱਖੀ ਹੈ ਵੀ ਜੇ ਤੀਹ ਪੀਸ ਤੋਂ ਉੱਤੇ ਦਾ ਆਪਣਾ ਆਰਡਰ ਹੈ ਤੇ ਜਿਹੜੀ ਗੱਡੀ ਜਾਂਦੀ ਹੈ ਤੇਲ ਖਰਚੇ 'ਚ, ਉਹ ਜਿਹੜਾ ਤੇਲ ਖਰਚਾ ਉਹ ਪਾਰਟੀ ਦਾ ਲੱਗੂਗਾ ਤੇ ਅਸੀਂ ਡਿਲੀਵਰੀ ਕਰ ਦਾਂਗੇ।
ਹੂੰ ਹੂੰ ਹੂੰ
ਉਹ 'ਚ ਅਦਰ ਕੋਈ ਕੋਸਟ ਨਹੀਂ ਪਊਗੀ ਉਹਨਾਂ।
ਮਤਲਬ ਘਰ ਦੀ ਗੱਡੀ ਵਾਲਾ ਹੀ ਕੰਮ ਆ ਵੀ ਅਗਲੇ ਦੀ ਘਰ ਦੀ ਗੱਡੀ ਵੀ ਬਣ ਗਈ।
ਹਾਂਜੀ, ਘਰ ਦੀ ਗੱਡੀ, ਜਿਹੜਾ ਤੇਲ ਪਊਗਾ ਉਹ ਉਹਨਾਂ ਦਾ ਲੱਗੂਗਾ ਪਾਰਟੀ ਦਾ, ਤੇ ਅਸੀਂ ਡਿਲੀਵਰ ਕਰ ਦਾਂਗੇ।
ਹੂੰ ਹਾਂ, ਮਤਲਬ ਯਾਰ ਸਿੱਧੀ ਗੱਲ ਆ ਵੀ ਜੇ ਤੁਸੀਂ ਘਰੋਂ ਗੱਡੀ ਆਪਦੇ ਲਿਆਉਂਗੇ ਮਾਲ ਲੱਦਣ ਵਾਸਤੇ, ਉਹ 'ਚ ਵੀ ਤਾਂ ਤੇਲ ਪਾਉਣਾ ਹੀ ਆ।
ਹਾਂਜੀ,
ਉਹ ਇਹਨਾਂ ਵਾਲੀ ਗੱਡੀ 'ਚ ਤੇਲ ਪਾ ਦਿਓ ਤੇ ਤੁਹਾਡਾ ਮਾਲ ਪਹੁੰਚੂਗਾ, ਮਾਲ ਪਹੁੰਚ ਜੂਗਾ ਜੇ ਤੀਹ ਪੀਸ ਤੋਂ ਜ਼ਿਆਦਾ ਹੈ ਤਾਂ।
ਬਸ ਮਾਲ ਪਹੁੰਚ ਜੂਗਾ ਜੀ। ਤੀਹ ਪੀਸ ਤੋਂ ਜ਼ਿਆਦਾ ਹੈ ਫਿਰ
ਹਾਂ, ਜੇ ਇੱਕ ਦੋ ਪੀਸ ਆ ਤਾਂ ਫਿਰ ਮੁਸ਼ਕਲ ਆ, ਹਰੇਕ ਨੂੰ ਪਤਾ ਹੈ।
ਇੱਕ ਦੋ ਪੀਸ ਹੈ, ਬਾਕੀ ਜੇ ਦੋ ਚਾਰ ਪੀਸ ਘੱਟ ਹੋਣ ਤਾਂ ਵੀ ਮਤਲਬ ਉਹ ਗੱਲ ਹੋ ਜੂਗੀ, ਨਾਲ ਐਡਜਸਟ ਹੋ ਜਾਊਗਾ।
ਹਾਂ, ਮਤਲਬ ਕਹਿਣ ਤੋਂ ਭਾਵ ਵੀ ਇਹਨਾਂ ਦਾ ਉਹ ਆ ਵੀ ਜੇ ਭਾਈ ਇਹ ਉਹ ਫਿਰ ਇਹ ਕਿਰਾਏ ਚੋਂ ਨਹੀਂ ਬਚਤ ਕਰਨਗੇ, ਇਹਨਾਂ ਨੇ ਭਾਈ ਆਪਦੀ ਜਿਹੜੀ ਜੈਨੂਅਨ ਬਚਤ ਰੱਖੀ ਆ ਉਹ ਚੁਗਾਠਾਂ 'ਚ ਹੀ ਰੱਖਣਗੇ, ਨਹੀਂ ਤੁਹਾਨੂੰ ਦੋ ਪਾਸੇ ਦੇਣਾ ਪਊਗਾ ਹਨਾ, ਕਿਰਾਏ ਵਾਲੇ ਨੂੰ ਤੁਹਾਨੂੰ ਅੱਡ ਬਚਤ ਦੇਣੀ ਪੈਂਦੀ ਆ।
ਹਾਂਜੀ।
ਤੇ ਜੇ ਕੋਈ ਵੀ ਸੱਜਣ ਨੇ ਸੰਪਰਕ ਕਰਨਾ, ਚੁਗਾਠਾਂ ਮਕਾਨ ਪਾ ਰਿਹਾ, ਪਾਉਣ ਲੱਗਣਾ, ਤਾਂ ਇੱਕ ਨੰਬਰ ਆ ਤੁਹਾਡੀ ਸਕਰੀਨ ਦੇ ਉੱਤੇ, ਉਹ ਨੰਬਰ ਦਾ ਸਕਰੀਨਸ਼ਾਟ ਸੱਜਣੋਂ ਮਾਰ ਕੇ ਰੱਖ ਲਓ, ਇਹ ਬੰਦਿਆਂ ਨਾਲ ਤੁਸੀਂ ਸੰਪਰਕ ਕਰ ਲਓ, ਇਹਨਾਂ ਨੂੰ ਤੁਸੀਂ ਡਰਾਇੰਗਾਂ ਭੇਜ ਦਿਓ, ਇਹ ਤੁਹਾਨੂੰ ਦੱਸ ਦੇਣਗੇ ਵੀ ਸਾਡੇ ਕੋਲੇ ਆਹ ਆਹ ਸਟੀਲ ਦੇ ਵਿੱਚ ਆਹ ਆਹ ਮਾਲ ਹੈਗਾ, ਜਿਹੜੀ ਦੇ ਵਿੱਚ ਤੁਹਾਨੂੰ ਫਿੱਟ ਆਊਗਾ, ਬਣਿਆ ਵਾ ਦੇਖਣਾ, ਬਣਿਆ ਵਾ ਦੇਖ ਜੋ, ਆ ਕੇ ਆ ਕੇ ਵਿਜ਼ਿਟ ਕਰਨਾ ਵਿਜ਼ਿਟ ਕਰ ਸਕਦੇ ਆ, ਜੇ ਵਿਜ਼ਿਟ ਨਹੀਂ ਵੀ ਕਰਨਾ ਤੁਸੀਂ ਫੋਨ ਕਰ ਦਿਓ, ਤੁਹਾਡਾ ਮਾਲ ਤਿਆਰ ਕਰਕੇ ਤੁਹਾਡੇ ਘਰੇ ਵੀ ਪਹੁੰਚਦਾ ਕਰ ਦੇਣਗੇ, ਇਹਨਾਂ ਦੇ ਅਕਾਊਂਟ ਦੇ ਵਿੱਚ ਪੇਮੈਂਟ ਪਾ ਦਿਓ।